ਮੈਨੂੰ ਕਹਿ ਕੇ ਗਿਆ ਸੀ ਕਿ ਹੁਣੇ ਮੁੜ ਆਊਂਗਾ ਮਾਂ, ਪਰ ਮੁੜਿਆ ਹੀ ਨਹੀਂ।
ਸਿੱਧੂ ਮੂਸੇਵਾਲਾ ਦਾ ਗੀਤ ਦੀ ਲਾਸਟ ਵਿਸ਼ ਹੋਇਆ ਰਿਲੀਜ਼।
ਕੱਫਣ ਤੇ ਜੇਬ ਉਹ ਚ ਰੌਂਦ ਪਾ ਦਿਓ, ਮੇਰੇ ਢੱਬ ਨਾਲ ਲਾ ਕੇ ਪੰਤਾਲੀ ਭੇਜਿਓ।
ਗੀਤ ਦੇ ਬੋਲ ਤੇ ਵੀਡੀਓ ਤੁਹਾਨੂੰ ਕਰ ਦੇਵੇਗੀ ਭਾਵੁਕ।
ਪੁੱਤ, ਅੱਜ ਮੇਰਾ ਜਨਮ ਦਿਨ ਸੀ। ਦੁਨੀਆ ਭਰ ਦੇ ਵਿੱਚੋਂ ਮੁਬਾਰਕਾਂ ਆਈਆਂ, ਪਰੰਤੂ ਤੇਰੇ ਵੱਲੋਂ ਨਹੀਂ ਆਈ।
ਇਸ ਗੀਤ 'ਚ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਵੀ ਆ ਰਹੇ ਨੇ ਨਜ਼ਰ।
Happy birthday, Papa.
Punjabi industry ਦੇ ਲੈਜੈਂਡ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਜਿਨ੍ਹਾਂ ਦਾ YouTube channel ਉਨਾਹਠ ਗਿਆਰਾਂ ਰਿਕਾਰਡਸ ਦੇ ਉੱਤੇ ਨਵਾਂ ਗੀਤ ਦੀ ਲਾਸਟ ਵਿਸ਼ ਰਿਲੀਜ਼ ਹੋ ਚੁੱਕਿਆ। ਇਸ ਗੀਤ ਨੂੰ ਰਿਲੀਜ਼ ਹੋਇਆ ਉੱਨੀ ਤੋਂ ਵੀਹ ਘੰਟੇ ਹੋ ਚੁੱਕੇ ਆ ਤੇ ਲੋਕਾਂ ਦੇ ਵੱਲੋਂ ਇਸ ਗੀਤ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਇਸ ਗੀਤ ਦਾ ਨਾਮ ਹੈ ਦੀ ਲਾਸਟ ਵਿਸ਼, ਯਾਨੀ ਕਿ ਆਖਰੀ ਇੱਛਾ। ਇਸ ਨੂੰ ਉਸ ਦੇ ਉੱਤੇ ਬਣਾਇਆ ਗਿਆ। ਤਾਂ ਦੱਸ ਦਈਏ ਕਿ ਗੀਤ ਰਾਹੀਂ ਟਾਈਗਰ ਹਲਵਾਰਾ ਦਾ ਇਸ ਦੇ ਰਾਹੀਂ ਡੈਬਿਊ ਹੋ ਰਿਹਾ, ਜਿਨ੍ਹਾਂ ਨੇ ਇਸ ਗੀਤ ਨੂੰ ਗਾਉਣ ਦੇ ਨਾਲ ਨਾਲ ਲਿਖਿਆ ਵੀ ਹੈ ਤੇ ਕੰਪੋਜ਼ ਵੀ ਕੀਤਾ ਹੈ। ਇਸ ਗੀਤ ਦੀ ਖਾਸ ਗੱਲ ਇਹ ਹੈ ਕਿ ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨਜ਼ਰ ਆ ਰਹੇ ਨੇ ਤੇ ਜਦੋਂ ਇਸ ਗੀਤ ਦੀ ਸ਼ੁਰੂਆਤ ਹੁੰਦੀ ਹੈ ਤੇ ਉਸ ਦੇ ਵਿੱਚ hashtag justice for Sidhu Moosewala ਲਿਖਿਆ ਹੋਇਆ ਆਉਂਦਾ, ਜਿਸ ਤੋਂ ਬਾਅਦ ਗੀਤ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਨਜ਼ਰ ਆਉਂਦੇ ਆ, ਜੋ ਕਿ ਸਿੱਧੂ ਮੂਸੇਵਾਲਾ ਦੀ ਬਚਪਨ ਦੀਆਂ ਤਸਵੀਰਾਂ ਵੇਖ ਰਹੇ ਹੁੰਦੇ ਆ ਤੇ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਤੂੰ ਆਖ ਕੇ ਗਿਆ ਸੀਗਾ ਕਿ ਤੂੰ ਜਲਦ ਘਰ ਵਾਪਸ ਆ ਜਾਵੇਂਗਾ। ਤੇ ਜਦੋਂ ਇਹ ਬੋਲ ਕੰਨਾਂ ਦੇ ਵਿੱਚ ਪੈਂਦੇ ਆ ਤੇ ਹਰ ਕੋਈ ਭਾਵੁਕ ਹੋ ਜਾਂਦਾ ਹੈ। ਇਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਇਸ ਗੀਤ 'ਚ ਨਜ਼ਰ ਆ ਰਹੇ ਨੇ, ਜਿਨ੍ਹਾਂ ਦੀਆਂ ਅੱਖਾਂ ਨਮ ਹੁੰਦੀਆਂ ਤੇ ਨਾਲ ਦੀ ਨਾਲ ਉਹ ਥਾਂ ਵੀ ਨਜ਼ਰ ਆਉਂਦੀ ਹੈ ਜਵਾਰਕੇ ਪਿੰਡ, ਜਿੱਥੇ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਹ ਦੁਬਾਰਾ ਵੀ ਇਸ Song ਦੇ ਵਿੱਚ ਦਿਖਾਈਆਂ ਗਈਆਂ ਨੇ, ਜਿੱਥੇ ਸਿੱਧੂ ਮੂਸੇਵਾਲਾ ਨੂੰ ਮਾਰਨ ਲੱਗਿਆ ਗੋਲੀਆਂ ਜੋ ਸੀਗੀਆਂ ਕੰਧਾਂ ਦੇ ਉੱਤੇ ਲੱਗੀਆਂ ਸਨ। ਤਾਂ ਗੀਤ ਕਾਫੀ ਜ਼ਿਆਦਾ ਭਾਵੁਕ ਕਰ ਦੇਵੇਗਾ ਸਿੱਧੂ ਮੂਸੇਵਾਲਾ ਦੇ ਫੈਨਸ ਨੂੰ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਤੋਂ ਇਲਾਵਾ ਉਹਨਾਂ ਦਾ ਭਤੀਜਾ ਤੇ ਦੋਸਤ ਭਾਨਾ ਸਿੱਧੂ ਵੀ ਨਜ਼ਰ ਆਵੇਗਾ। ਉੱਥੇ ਇਸ ਗੀਤ ਦੀ ਗੱਲ ਕਰੀਏ ਤਾਂ ਇਸ ਨੂੰ ਮਿਊਜ਼ਿਕ ਜੋ ਆ ਦੀ ਕਿਡ ਨੇ ਦਿੱਤਾ ਹੈ ਤੇ ਡਾਇਰੈਕਟ ਹਨੀ ਸਿੰਘ ਨੇ ਕੀਤਾ ਹੈ। ਗੀਤ ਨੂੰ ਸੁਣ ਕੇ ਸਿੱਧੂ ਮੂਸੇਵਾਲਾ ਦੇ ਫੈਨਸ ਜ਼ਰੂਰ ਇਮੋਸ਼ਨਲ ਹੋਣ ਵਾਲੇ ਆ। ਉਹਦੀ ਦੱਸ ਦਈਏ ਕਿ ਜੋ ਇਸ ਗੀਤ ਦੇ ਵਿੱਚ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਦੇ ਬੋਲ ਆ, ਉਹ ਤੁਹਾਡੇ ਦਿਲ ਨੂੰ ਜ਼ਰੂਰ ਝੰਜੋੜ ਕੇ ਰੱਖ ਦੇਣਗੇ। ਗੀਤ ਨੂੰ ਹੁਣ ਤੱਕ YouTube ਦੇ ਉੱਤੇ ਲੱਖਾਂ ਦੇ ਵਿੱਚ ਵਿਊਜ਼ ਆ ਚੁੱਕੇ ਨੇ ਤੇ ਹੁਣ ਤੱਕ ਵੀਹ ਹਜ਼ਾਰ ਤੱਕ ਇਸ Song ਨੂੰ ਜੋ ਆ ਕਮੈਂਟਸ ਆ ਚੁੱਕੇ ਨੇ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਸਿੱਧੂ ਮੂਸੇਵਾਲਾ ਦੇ ਜਸਟਿਸ ਦੀ ਗੱਲ ਕੀਤੀ ਜਾ ਰਹੀ ਹੈ। ਕਈਆਂ ਦਾ ਕਹਿਣਾ ਹੈ ਕਿ ਆਖਰੀ ਸਾਹਾਂ ਤੱਕ ਮੂਸੇਵਾਲਾ ਹਮੇਸ਼ਾ ਦਿਲਾਂ ਦੇ ਵਿੱਚ ਰਾਜ ਕਰੇਗਾ। ਕਈਆਂ ਦੇ ਵੱਲੋਂ ਬਾਪੂ ਬਲਕੌਰ ਸਿੰਘ ਨੂੰ ਜਨਮ ਦਿਨ ਦੀਆਂ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੇ ਇਹ ਵੀ ਅਰਦਾਸ ਕੀਤੀ ਹੈ ਕਿ ਸਿੱਧੂ ਮੂਸੇਵਾਲਾ ਨੂੰ ਜਲਦ ਹੀ ਇਨਸਾਫ ਮਿਲੇ। ਕਈਆਂ ਦਾ ਕਹਿਣਾ ਹੈ ਕਿ ਬੇਬੇ ਬਾਪੂ ਦਾ ਜਿਗਰਾ ਬਹੁਤ ਵੱਡਾ ਹੈ, Song ਸੁਣ ਕੇ ਰੋਣਾ ਆ ਗਿਆ। ਸੋ ਹਰ ਕੋਈ ਇਸ ਗੀਤ ਨੂੰ ਸੁਣ ਕੇ ਇਮੋਸ਼ਨਲ ਹੈ। ਤੁਹਾਨੂੰ ਕਿਵੇਂ ਦਾ ਲੱਗਾ ਇਹ Song? ਜੇ ਤੁਸੀਂ ਨਹੀਂ ਸੁਣਿਆ ਤਾਂ ਜ਼ਰੂਰ ਸੁਣਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਕਮੈਂਟ ਜ਼ਰੂਰ ਕਰਿਓ।